ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰਾਂ ਹੁਸਨਦੀਪ ਸਿੰਘ ਤੇ ਪਵਿੱਤਰ ਸਿੰਘ ਦੇ ਖਿਲਾਫ ਇੰਟਰਪੋਲ ਨੇ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ ਹੈ। ਇਸ ਤੋਂ ਬਾਅਦ ਦੋਵਾਂ ਅਪਰਾਧੀਆਂ ਨੂੰ ਭਾਰਤ ਲਿਆਉਣ ਦਾ ਰਸਤਾ ਸਾਫ਼ ਹੋ ਸਕਦਾ ਹੈ। ਦੋਵੇਂ ਹੀ ਅਪਰਾਧੀ ਕੈਲੀਫੋਰਨੀਆ ਪੁਲਿਸ ਦੀ ਗ੍ਰਿਫਤ ਦੇ ਵਿੱਚ ਹਨ ਅਤੇ ਬਟਾਲਾ ਪੁਲਿਸ ਨੂੰ ਲੋੜੀਂਦੇ ਹਨ। ਪੁਲਿਸ ਦੇ ਮੁਤਾਬਕ ਦੋਵੇਂ ਪਰਿਵਾਰ ਜਿਹੜੇ ਦੋਵੇਂ ਹੀ ਪਵਿੱਤਰ ਚੌੜਾ ਗਿਰੋਹ ਦੇ ਮੁੱਖ ਆਗੂ ਹਨ ਅਤੇ ਕਈ ਘਿਨਾਉਣੇ ਅਪਰਾਧਾਂ ਦੇ ਵਿੱਚ ਸ਼ਾਮਲ ਰਹੇ ਹਨ।
ਇਹ ਬਟਾਲਾ ਪੁਲਿਸ ਨੇ in the compliance of the directions issued by worthy DGP and Special DGP Internal Security, Batala police ਨੇ ਜਿਹੜਾ ਇੱਕ ਪਵਿੱਤਰ ਗੈਂਗ ਇੱਥੇ ਸਰਗਰਮ ਹੈ, ਉਹਦੇ ਜਿਹੜੇ ਮੇਨ ਜਿਹੜੇ ਲੀਡਰਸ ਹੈਗੇ ਨੇ ਪਵਿੱਤਰ ਪ੍ਰੀਤ ਔਰ ਹੁਸਨਦੀਪ, ਉਹਨਾਂ ਦੇ ਬਰਖਲਾਫ ਇੰਟਰਪੋਲ ਕੋਲੋਂ ਰੈੱਡ ਕਾਰਨਰ ਨੋਟਿਸ ਜਾਰੀ ਕਰਵਾ ਲਿਆ। ਤਾਂ ਇਹ ਕਾਫੀ ਇੱਥੇ ਲੋੜੀਂਦਾ ਹੈਗੇ ਨੇ। ਇਹਨਾਂ ਦੇ ਬਰਖਲਾਫ ਕਤਲ ਦੇ, ਅਟੈਂਪਟ ਮਰਡਰ, ਆਰਮ ਸਮਗਲਿੰਗ ਔਰ ਐਕਸਟੋਰਸ਼ਨ ਦੇ ਮੁਕੱਦਮੇ ਦਰਜ ਹੈਗੇ ਨੇ। ਜਿਹੜਾ ਪਵਿੱਤਰ ਹੈ, ਇਹਦੇ ਇਕੱਲੇ ਦੇ ਬਰਖਲਾਫ ਕਰੀਬਨ ਇੱਕ ਦਰਜਨ ਤੋਂ ਵੱਧ ਮੁਕੱਦਮੇ ਦਰਜ ਨੇ। ਜਿਹੜਾ ਹੁਸਨਦੀਪ ਹੈ, ਇਹਦੇ ਬਰਖਲਾਫ ਵੀ ਕਰੀਬਨ 10 ਮੁਕੱਦਮੇ ਦਰਜ ਨੇ। ਤਾਂ ਗੌਰਤਲਬ ਇਹਦੇ ਵਿੱਚ ਇਹ 2020 ਦਾ ਉਮਰਪੁਰਾ ਪਿੰਡ ਦਾ ਕਤਲ ਹੈ, ਤਾਂ ਜਿਹੜਾ ਮਜੀਠਾ ਕਾਂਸਟੀਚੁਐਂਸੀ ਦੇ ਵਿੱਚ ਹੋਇਆ ਸੀਗਾ, ਇੱਕ ਸਰਪੰਚ ਦਾ ਹਸਬੈਂਡ ਮਾਰਿਆ ਗਿਆ ਸੀਗਾ, ਉਹ ਇਸ ਗੈਂਗ ਦਾ ਕੰਮ ਸੀਗਾ। ਨਾਲ ਦੇ ਨਾਲ 2019 ਦੇ ਵਿੱਚ ਬਟਾਲੇ ਇੱਕ ਯੰਗ ਲੜਕੇ ਦਾ ਕਤਲ ਹੋਇਆ ਸੀਗਾ, ਉਹ ਵੀ ਇਸੀ ਗੈਂਗ ਨੇ ਕਰਤਾ ਸੀਗਾ। ਤਾਂ ਉਸ ਤੋਂ ਬਾਅਦ ਇਹ ਇਲੀਗਲੀ ਬਾਹਰ ਚਲੇ ਗਏ, ਯੂਐਸ ਚਲੇ ਗਏ। ਤਾਂ April 2023 ਦੇ ਵਿੱਚ ਕੈਲੀਫੋਰਨੀਆ ਯੂਐਸ ਦੇ ਵਿੱਚ ਉੱਥੋਂ ਦੀ ਪੁਲਿਸ ਨੇ ਇਹਨਾਂ ਨੂੰ ਫੜ ਲਿਆ। ਉਦੋਂ ਫਿਰ ਇਹਨਾਂ ਨੂੰ ਜੇਲ੍ਹ 'ਚ ਭੇਜਿਆ ਗਿਆ ਸੀਗਾ। ਹੁਣ ਜਿਹੜਾ ਰੈੱਡ ਨੋਟਿਸ ਇਸ਼ੂ ਹੋਇਆ ਹੈ, ਤਾਂ ਉਹ ਸਾਨੂੰ ਫੈਸਿਲਿਟੇਟ ਕਰਾਊਗਾ ਇਹਨਾਂ ਦੀ ਐਕਸਟ੍ਰੈਡੀਸ਼ਨ ਦੇ ਵਿੱਚ, which is the next step, and ਉਸ ਚੀਜ਼ ਨੂੰ ਆਪਾਂ ਹੁਣ ਫਾਲੋ ਕਰਾਂਗੇ। ਇਹ ਲੋਕਲੀ ਹੈ ਬਟਾਲੇ ਦੇ। ਤਾਂ ਇਹਨਾਂ ਦਾ ਇੱਥੇ ਰੰਗੜ ਨੰਗਲ ਜਿਹੜਾ ਹੈਗਾ ਸਾਡਾ ਪੁਲਿਸ ਸਟੇਸ਼ਨ, ਉਹਦੇ ਵਿੱਚ ਇਹਨਾਂ ਦਾ ਪਿੰਡ ਪੈਂਦਾ। ਇੱਕ ਚੌੜਾ ਪਿੰਡ ਹੈ, ਇਹਨੂੰ ਪਵਿੱਤਰ ਚੌੜਾ ਕਹਿੰਦੇ, ਉੱਥੇ ਇੱਕ ਚੌੜਾ ਪਿੰਡ ਹੈ, ਤਾਂ he belongs to that place. Red corner notice ਦਾ ਇਹ ਫਾਇਦਾ ਹੁੰਦਾ ਹੈ ਕਿ ਜਿਹੜੀ ਇੰਟਰਨੈਸ਼ਨਲ ਪੁਲਿਸ ਹੈ, ਇੰਟਰਪੋਲ, ਜਦੋਂ ਕਿਸੇ ਮੁਲਜ਼ਮ ਜਾਂ ਅਕਿਊਜ਼ਡ ਦੇ ਬਰਖਲਾਫ ਇਹ ਇਸ਼ੂ ਹੁੰਦਾ ਹੈ, ਤਾਂ ਫਿਰ ਅਕ੍ਰੋਸ ਦਾ ਵਰਲਡ ਸਾਰੀ ਜਿਹੜੇ ਗਲੋਬਲ ਪੁਲਿਸ ਇੰਸਟੀਟਿਊਸ਼ਨਸ ਹੈ, ਉਸ ਬੰਦੇ ਨੂੰ ਲੱਭਣ ਦੇ ਆਪਣੇ ਉਪਰਾਲੇ ਕਰਦੇ, ਉਹਨਾਂ ਨੂੰ ਇੱਕ ਨੋਟਿਸ ਸਾਰਿਆਂ ਨੂੰ ਜਾਂਦਾ ਹੈ। ਤਾਂ ਉਹਦੇ 'ਚ ਫਾਇਦਾ ਇਹ ਹੁੰਦਾ ਹੈ ਕਿ ਉਹ ਫਿਰ ਅਕਿਊਜ਼ਡ ਉਹਨੂੰ ਲੱਭਿਆ ਜਾਂਦਾ ਹੈ ਐਂਡ ਫਿਰ ਜਿਹੜਾ ਐਕਸਟ੍ਰੈਡੀਸ਼ਨ ਔਰ ਬਾਕੀ ਜਿਹੜੀ ਲੀਗਲ ਪ੍ਰੋਸੈਸ ਹੁੰਦੀ ਹੈ, ਉਹ ਫਿਰ ਅੱਗੇ ਤੋਰੀ ਜਾਂਦੀ ਹੈ। ਕਿਉਂਕਿ ਮੈਂ ਕਹਿ ਰਿਹਾ ਸੀਗਾ ਕਿ 2023 ਦੇ ਵਿੱਚ ਇਹਨਾਂ ਨੂੰ ਉੱਥੇ ਜੇਲ੍ਹ ਹੋਈ ਯੂਐਸ ਦੇ ਵਿੱਚ, ਤਾਂ ਹੁਸਨ ਦਾ ਉਸ ਤੋਂ ਬਾਅਦ ਕੋਈ ਕੇਸ ਸਾਹਮਣੇ ਨਹੀਂ ਆਇਆ, probably he still in the jail. ਪਵਿੱਤਰ ਦਾ ਇੱਕ ਆਧਾ ਕੇਸ 2024 ਦੇ ਵਿੱਚ।